ਅੱਗੇ ਆ ਗਈ ਵੀਰ ਯੋਧਾ ਰੋਟਾਵੇਟਰ, ਫਾਰਮਰਸ ਚੁਆਇਸ, 1,45,000। ਔਨ ਕਰ ਲਈ।
ਇਹ ਹੈਗਾ 1,45,000, 20% ਦੀ ਛੂਟ ਆ ਮੇਲੇ ਕਰਕੇ ਭਾਈ।
1,45,000, ਮੇਲਾ ਬੁਕਿੰਗ ਆਫਰ, 20% ਦੀ ਛੂਟ ਦੇ ਨਾਲ 10 ਫੁੱਟਾ ਰੋਟਾਵੇਟਰ ਆ ਜੀ। ਇਹ ਹੈਵੀ ਚ ਬਣਿਆ ਹੋਇਆ।
ਇਹ 10 ਫੁੱਟਾ ਇਹ ਹੈ ਨਾ, 20% ਛੂਟ ਆ ਗਈ ਵਿੱਚ ਉਹੀ।
ਰੋਟਰੀ ਰੋਟਰੀ ਟ੍ਰੇਲਰ 9 ਫੁੱਟਾ, 9 ਫੁੱਟਾ, ਉਹ 10 ਫੁੱਟਾ।
10 ਫੁੱਟਾ ਹੋਊਗਾ ਇਹ, ਉਹ 11 ਹੋਊਗਾ, ਤਾਂ ਹੀ 5000 ਦਾ ਫਰਕ ਆ। ਉਹ 10 ਫੁੱਟਾ ਫਿਰ ਨਾ। ਹਾਂ, ਮੈਂ
ਇਹ 1,40,000 ਰੁਪਈਆ ਰੇਟ ਆ ਗਿਆ ਜੀ ਇਹਦਾ। ਮੇਲਾ ਬੁਕਿੰਗ ਆਫਰ, 20% ਦੀ ਛੂਟ ਮਿਲ ਰਹੀ ਆ।
ਫਰਕ ਆ ਫਿਰ ਵੀ ਬਹੁਤ, 20% ਛੂਟ ਮਿਲ ਰਹੀ ਹੈ ਇਹਦੇ ਤੇ ਯਾਰ। ਇਹ ਵੀ ਮੇਲੇ ਕਰਕੇ ਅੱਜ ਜੀ ਛੂਟ ਆ ਭਾਈ, ਜਿਹਨੇ ਆਉਣਾ ਤਾਂ ਆ ਜਾਓ ਵੀਰ ਜੋਧਾ ਵਾਲਿਆਂ ਦੇ।
ਮੇਲੇ ਕਰਕੇ ਬਾਈ ਛੂਟ ਮਿਲ ਰਹੀ ਆ ਇਹਦੇ ਤੇ।
ਹਾਂ, 20% ਬਹੁਤ ਆ, 28,000 ਰੁਪਈਆ ਹੋ ਗਿਆ।
ਵਧੀਆ, 20% ਠੀਕ ਆ। ਤੇ ਅੱਗੇ ਇੱਧਰ ਪੰਜਾਬ ਐਗਰੋ ਇੰਡਸਟਰੀ 'ਚ ਇੱਧਰ ਵੀ ਜ਼ਿਆਦਾ ਆਲੂ ਵਾਲੀਆਂ ਮਸ਼ੀਨਾਂ, ਇਹ ਤੁਹਾਨੂੰ ਹੁਣ ਆਪਾਂ ਦਿਖਾਤੀ ਆ। ਇਹ ਹੋਰ ਟਾਈਪ ਦੀ ਆ ਗਈ ਵੀਰੇ,
ਹਾਂ, ਇਹ ਨਿਊ ਮਾਡਲ ਚੱਲਿਆ ਨੇ ਮੇਰੇ ਹਿਸਾਬ ਨਾਲ ਇਹ।
ਇਹ ਕਿੱਦਾਂ ਕੁ ਬਣੀਆਂ? ਆ ਜਾਓ ਫਿਰ ਅੱਗੇ ਨੂੰ।
ਆ ਨਵੇਂ ਮਾਡਲ ਦੀ ਆ ਗਈ ਪੰਜਾਬ ਵਾਲਿਆਂ ਦੀ ਐਗਰੋ ਇੰਡਸਟਰੀ,
ਇਹ ਬਹੁਤ ਵਧੀਆ ਸਿਸਟਮ ਬਣਾਤਾ, ਜਿਹੜੀ ਮਗਰੋਂ ਇਕੱਠੀ ਹੋ ਜਾਂਦੀ ਹੈ, ਜਗ੍ਹਾ ਘੱਟ ਘੇਰਦੀ ਆ ਨਾਲੇ ਇਹ।
ਨਵੇਂ ਮਾਡਲ 'ਚ ਆ ਗਈ। ਇਹ ਆ ਪ੍ਰੈਸ਼ਰ ਵਾਲਾ ਕੀ ਸਿਸਟਮ ਹੈ ਇਹਦਾ? ਉਹ ਜਿਵੇਂ
ਉਹ ਇਹਦੇ ਕਰਕੇ।
ਅੱਛਾ, ਇਹਨੂੰ ਉਹਦੇ ਉਹ ਕਰਨ ਲਈ। ਇਹ ਨਵਾਂ ਮਾਡਲ ਆ ਨਾ।
ਹਾਂ, 3.5 ਲੱਖ, 3.5 ਲੱਖ ਰੁਪਏ ਦਾ ਨਵਾਂ ਮਾਡਲ ਆਇਆ ਜੀ।
3.5 ਲੱਖ ਰੁਪਈਆ ਰੇਟ ਆ ਜੀ ਇਹਦਾ।
ਦੱਸ ਦੇ।
ਤੇ ਫੋਲਡ ਵੀ ਹੁੰਦੀ ਹੈ ਵੀਰੇ। ਤੇ 9.5 ਲੱਖ ਪਿਆ ਦਾ, ਬਾਕੀ ਆਟੋਮੈਟਿਕ ਡਿੱਗਰ ਹੈ ਜੀ ਇਹ।
ਤੇ ਚਲੋ ਜੀ, ਅੱਗੇ ਚੱਲਦੇ ਹਾਂ ਹੁਣ।
ਚਲੋ
ਇਹਦਾ ਰੇਟ 3.5 ਲੱਖ ਰੁਪਈਆ, ਨਵਾਂ ਮਾਡਲ। ਇੱਧਰ ਅੱਗੇ ਆ ਗਈ ਅਰਜਨ ਵਾਲੇ, ਮਹਿੰਦਰਾ ਨੋਵੋ 605 DI।
ਇਹ ਰੇਟ ਇਕੱਠੇ ਹੋ ਗਏ ਆ ਹੋਈ ਤਾਂ ਕਹਿੰਦਾ। ਚੱਲ ਕੋਈ ਨਹੀਂ, ਵੀਡੀਓ ਤੇ ਚੱਲੂ, ਕਮੈਂਟ
ਇਹਨਾਂ ਦਾ ਸਾਰਾ ਇੱਧਰ ਸਟਾਲ ਆ ਗਈ, ਅਲੱਗ-ਅਲੱਗ ਤਰ੍ਹਾਂ ਦੇ ਟਰੈਕਟਰ,
ਇਹ ਰੰਗ ਚੇਂਜ ਕਰਦੇ ਆ ਨਾ।
dual clutch, 4 wheel drive,
ਕਿੰਨੇ ਟਾਇਰ 14 ਨੂੰ 28
4 wheel drive, 6 ਸਾਲ ਦੀ ਵਾਰੰਟੀ, ਐਮ ਸਪਿਟੋ,
ਨਵਾਂ ਆਇਆ ਇਹ।
12 speed, side gear.
ਤੇ ਦੇਖਦੇ ਆਂ ਜੀ ਅੱਗੇ। ਉਹ ਕਿੱਥੇ ਆ ਆਪਣੇ ਕੋਲ ਕਿਹੜਾ ਵੀਰੇ?
ਆਪਣੇ ਕੋਲ PS ਆ, ਉਹ ਖੜਾ ਵਾ, ਉਹ ਖੜਾ ਵਾ, ਗਾਹਾਂ ਖੜਾ ਵਾ।
PS4।
ਚੱਲ ਉਧਰ ਵੀ ਗੇੜਾ ਮਾਰਿਆ ਨੇ।
ਚਲੋ ਭਾਈ, ਉਹ ਤੁਹਾਨੂੰ ਦਿਖਾਉਂਦੇ ਆ, ਉਹਦੀ ਪਰਫਾਰਮੈਂਸ ਬਾਰੇ ਵੀ ਦੱਸਾਂਗੇ ਤੁਹਾਨੂੰ ਉਹ, ਕਿਉਂਕਿ ਆ ਚਲਾਇਆ ਹੋਇਆ ਆਪਣੇ ਕੋਲ ਆ। ਉਰੇ ਦੀ ਜਾਊ ਵੀਰੇ। ਅੱਗੇ ਮਹਿੰਦਰਾ ਨੋਵੋ 605 DI
ਕੀ ਹਾਲ ਆ ਹੋਰ ਵੀ
PS। ਇਹਦੇ ਨਾਲ ਦਾ ਆਪਣੇ ਕੋਲ ਕਿਹੜਾ ਮਾਡਲ ਆ? 2024 ਚ ਲਿਆ ਤੀ ਆਪਾਂ ਜੀ?
24 ਆ।
ਵਧੀਆ ਪਰਫਾਰਮੈਂਸ ਉਹਦੀ ਆਪਣੇ ਵਾਲੇ ਦੀ।
ਪੂਰੀ ਵਧੀਆ।
ਫਰਕ ਤਾਂ ਹੀ ਪਾਇਆ ਜਾਨੋ ਉਹੀ ਕਲਰ ਕਲਰ ਦੀ ਫਰਕ ਪਾਇਆ
ਇਹ ਭਾਈ ਇਹ ਅਸੀਂ ਖੜੇ ਕਰਕੇ ਨਹੀਂ ਦੱਸ ਰਹੇ, ਇਹ ਚੱਲ ਰਿਹਾ ਸਾਡੇ ਕੋਲ, ਬਹੁਤ ਵਧੀਆ ਪਰਫਾਰਮੈਂਸ ਆ।
ਦੋ ਨੇ ਆਪਣੇ ਕੋਲ। ਦੋ ਨੇ, ਬਹੁਤ ਵਧੀਆ ਚੱਲ ਰਿਹਾ।
ਦੋਏ ਵਧੀਆ ਚੱਲ ਰਹੇ ਨੇ।
ਖਰਚਾ ਬਹੁਤ
2024 ਚ ਲਈ ਤੀ ਹੈ ਨਾ? ਆਪਣੇ ਵਾਲੇ ਨਾਲ ਕਲਰ ਇਹਨਾਂ ਦਾ ਚੇਂਜ ਕਰਤਾ ਉਹਨਾਂ ਨੇ।
2024 ਚ। ਕਲਰ ਚੇਂਜ ਕਰਤਾ ਨਾ। ਦੇਖੀ।
ਕੀ ਹੋ ਗਿਆ ਤੈਨੂੰ?
ਯਾਨੀ ਦੂਜਿਆਂ ਨਾਲੋਂ ਇਹਨਾਂ ਦੀ ਆਹ ਪੂਰੀ ਜਗ੍ਹਾ ਬਹੁਤ ਦੇ ਦਿੰਦੇ ਨੇ, ਹੈ ਨਾ, ਸਪੇਸ ਬਹੁਤ ਹੈ।
ਇੱਧਰ ਅੱਗੇ ਰੋਟਾਵੇਟਰ ਮਹਿੰਦਰਾ ਵਾਲਿਆਂ ਦਾ ਹੀ, ਧਰਤੀ ਮਿੱਤਰਾ ਆ। ਮਾਡਲ ਵਗੈਰਾ ਸਾਰਾ ਦੱਸਿਆ ਹੋਇਆ ਇਹਨਾਂ ਨੇ। 8 ਫੁੱਟਾ ਰੋਟਾਵੇਟਰ ਆ ਇਹ, ਦੇਖੀ ਸਤਨਾਮ, ਪੂਰਾ ਘੈਂਟ ਹੈਵੀ ਬਣਿਆ ਹੋਇਆ ਨਾ ਪੂਰਾ।
ਪੂਰਾ ਫੁੱਲ ਹੈਵੀ ਹੈ।
ਅੱਛਾ, ਨਾਲ ਉਹ ਆ ਇਹ, ਠੀਕ ਆ, ਸੁਪਰ ਸੀਡਰ।
ਸੁਪਰ ਸੀਡਰ ਆ। ਇਹ ਵੀਰੇ ਲੈ ਵੀ ਜਾਂਦਾ ਨਾ ਸੁਪਰ ਸੀਡਰ, ਜੇ ਆਪਾਂ ਲਾਉਣਾ ਵੀ ਹੋਵੇ ਬਾਅਦ 'ਚ।
ਠੀਕ ਆ, ਠੀਕ ਆ।
ਉਹ ਕਈ ਕੰਪਨੀਆਂ ਨੇ ਕਰਿਆ ਹੋਇਆ ਜੀ ਬਾਅਦ।
ਮੈਨੂੰ ਲੱਗਦਾ ਇਹਨਾਂ ਦਾ ਵੀ ਹੋਊ ਸਿਸਟਮ।
ਉਹ ਤਾਂ ਕਹਿੰਦਾ ਚਾਰ ਨਟੇ ਨੇ, ਤਾਂ ਮਗਰਲਾ ਪਾਸਾ ਲੈ ਜਾਂਦਾ।
ਹਾਂ।
ਹੁਣ ਤਾਂ ਕੀ ਨਹੀਂ ਹੁੰਦਾ ਕਰਨ।
ਅੱਛਾ, ਕਿਸੇ ਕਿਸੇ ਕੰਪਨੀ ਦਾ ਲੈ ਵੀ ਜਾਂਦਾ ਹੈ ਵੀਰੇ।
ਹਾਂ, ਕਈ ਕੰਪਨੀਆਂ ਕਰਕੇ ਦਿੰਦੀਆਂ ਨੇ ਵੀ ਇਹ ਚਾਰ ਨਟ ਖੋਲ ਕੇ ਇੱਕਣ ਲੈ ਜਾਂਦਾ, ਕਾਫੀ ਕੰਪਨੀਆਂ ਨੇ ਲੈ ਤੇ ਵੀ ਜਾਊਗਾ।
ਅੱਛਾ, ਆਹ ਪਿਛਲੇ ਆਹ ਨਾਟਕ ਖੋਲ ਕੇ ਨਾ।
ਨਹੀਂ, ਮੈਕ ਦੀ ਲੋੜ ਨਹੀਂ ਆਪਾਂ ਨੂੰ।
ਕਿਵੇਂ? ਪੂਰਾ ਹੈਵੀ ਚ ਬਣਿਆ ਹੋਇਆ ਜੀ ਇਹ ਵੀ। ਬਾਕੀ ਟਰੈਕਟਰ ਤੁਹਾਨੂੰ ਦੱਸਿਆ ਜੀ ਆ, ਉਹ ਧੱਕੜ ਨੇ। ਇੱਧਰ ਹੋਰ ਦੂਜਾ ਮਾਡਲ ਆ ਗਿਆ ਟਰੈਕਟਰ ਦਾ। ਇਹ ਆ ਗਿਆ ਜੀ ਅਰਜਨ ultra 1 605 DI MS, 4 wheel drive ਹੈ ਵੀ ਆ। ਇਹਦਾ ਸਾਰਾ ਸਿਸਟਮ ਗੇਅਰ ਵਾਲਾ ਆ, ਮੀਟਰ। ਇੱਧਰ ਅੱਗੇ ਆ ਗਏ ਜੀ ਵਿਸ਼ਵਕਰਮਾ ਵਾਲੇ, ਵਿਸ਼ਵਕਰਮਾ ਅਪੋਰ ਆ। Phone number. Automatic potato planter raised bed 2,55,000 GST ਵਿੱਚੇ ਪਾ ਕੇ 2 ਲੱਖ ਹਾਂ, GST ਵਿੱਚ ਪਾ ਕੇ 2,55,000 ਰੇਟ ਆ,
ਇਹ ਹੈਗਾ ਆਟੋਮੈਟਿਕ। 2,55,000 GST ਪਾ ਕੇ।
GST ਪਾ ਕੇ। ਤੇ ਆਟੋਮੈਟਿਕ ਆ ਜੀ ਇਹ ਪਟਾਟੋ ਪਲਾਂਟਰ ਆ, ਦੇਖ ਲਓ, ਸਾਰਾ ਹੈਵੀ ਚ ਬਣਿਆ ਹੋਇਆ ਇਹ ਵੀ, ਬਹੁਤ ਵਧੀਆ।
First choice of Indian farmers. ਇਹ 26 ਇੰਚ
ਉਹ ਕਿੰਨੇ ਇੰਚੀ ਆ?
Automatic potato planter.
48।
ਹੈ?
48।
2,55,000 ਇਹਦਾ ਵੀ ਰੇਟ ਜੀ।
2,55,000। ਆਹ।
ਤੇ ਇੱਧਰ ਦੇਖਦੇ ਆ, ਇਹ ਵੀ ਹੈਵੀ ਚ ਬਣਿਆ ਹੋਇਆ ਸਾਰਾ। 2,55,000 ਰੁਪਈਆ ਰੇਟ ਆ। ਇਹ ਅਲੱਗ ਮਾਡਲ ਆ, ਮਾਡਲਾਂ ਦੇ ਹਿਸਾਬ ਨਾਲ ਅਲੱਗ-ਅਲੱਗ ਰੇਟ, ਥੋੜ੍ਹਾ ਥੋੜ੍ਹਾ ਫਰਕ ਆ ਹਰੇਕ ਰੇਟ 'ਚ। ਮੈਂ ਮਾਡਲਾਂ ਦੇ ਹਿਸਾਬ ਨਾਲ ਰੇਟ 'ਚ।
ਇਹਦਾ ਕਿੰਨਾ, 255?
ਇਹਦਾ ਵੀ 255 ਹੀ ਆ।
ਉਹਦਾ ਵੀ 255।
ਹਾਂ, ਉਹ ਬਸ ਥੋੜ੍ਹਾ ਬਹੁਤਾ ਫਰਕ ਆ ਮਾਡਲ 'ਚ।
ਅੱਛਾ, ਉਹ ਤਾਂ ਸੇਮ ਹੀ ਆ ਉਹਦੇ।
ਹਾਂ, ਰੇਟ ਸੇਮ ਆ।
ਰੇਟ ਤਾਂ ਸੇਮ ਹੀ ਆ ਦੋਨਾਂ ਦਾ।
ਹਾਂ, ਤੇ ਅੱਗੇ ਇੱਧਰ ਖੜਾ ਆ ਮਾਡਲ ਹੀ, ਇਹ ਹੋਰ ਮਾਡਲ ਆ ਗਿਆ। ਇਹ ਉਹਦੇ ਨਾਲ ਦਾ ਹੀ ਆ ਗਿਆ।
ਹਾਂ, 255।
255 ਰੇਟ ਹੀ ਇਹਦਾ ਵਿਸ਼ਵਕਰਮਾ ਵਾਲੇ। ਤੇ ਚਲੋ ਅੱਗੇ ਚੱਲਦੇ ਹਾਂ ਹੁਣ। ਅੱਗੇ ਆ ਗਏ ਜੀ ਜੱਗੀ ਵਾਲੇ, 2025 ਮਾਡਲ ਕਲਟੀਵੇਟਰ, 13 ਕਲਟੀਵੇਟਰ, 65,000 ਰੇਟ ਆ। 1000 ਰੁਪਈਆ ਮੇਲੇ ਕਰਕੇ ਇਹਨਾਂ ਨੇ ਡਿਸਕਾਊਂਟ ਲਾਇਆ ਹੋਇਆ।
10,000 ਇਹਦੇ ਡਿਸਕਾਊਂਟ ਆ ਨਾ?
ਨਾ ਨਾ, 10,000 ਨਹੀਂ, 1000 ਹੀ ਲਾਇਆ ਹੋਇਆ।
1000, 10,000 ਕਦੇ 1000 ਰੁਪਇਆ।
13 ਹਲ, 1000 ਰੁਪਈਆ ਡਿਸਕਾਊਂਟ ਮੇਲੇ ਕਰਕੇ। ਤੇ ਇੱਧਰ ਜੱਗੀ ਵਾਲਾ ਦੇ ਹੋਰ ਅੰਦਰ ਇੰਪਲੀਮੈਂਟ ਤੁਹਾਨੂੰ ਇੱਕ ਵਾਰ ਨਿਗਾਹ ਮਰਾਉਂਦੇ ਆ ਫਟਾਫਟ। ਇੱਧਰ ਆ ਗਿਆ ਜੀ ਡਿਸਕ ਜਿੰਦਰਾ, 35,000 ਰੇਟ, 1000 ਰੁਪਈਆ ਮੇਲੇ ਕਰਕੇ ਡਿਸਕਾਊਂਟ।
1000 ਸਾਰੇ ਦੀ।
ਹਾਂ, ਇੱਧਰ ਹਾਈਡਰਾ ਹੈਰੋ ਆ ਗਈ ਆ ਜੀ, 11 ਬਾਈ 11, 2,20,000 ਰੇਟ, ਮੇਲੇ ਕਰਕੇ 2000 ਰੁਪਈਆ ਡਿਸਕਾਊਂਟ ਲਾਇਆ ਹੋਇਆ ਜੀ ਇਹਦੇ ਤੇ। ਹਾਈਡਰਾ ਵਾਲੀ ਆ ਗਈ ਆ 11 ਬਾਈ 11 ਦੀ ਆ। ਇੱਧਰ 11 11 ਸੇਮ ਮਾਡਲ, 2,20,000 ਰੇਟ, 2000 ਰੁਪਈਆ ਮੇਲੇ ਕਰਕੇ ਡਿਸਕਾਊਂਟ ਲਾਇਆ ਹੋਇਆ। ਜੱਗੀ 671, ਪੂਰੇ ਵਧੀਆ ਬਣੀ ਹੋਈ, ਹੈਵੀ ਚ ਬਣੀ ਹੋਈ ਜੱਗੀ 671 ਹਾਈਡਰਾ ਹੈਰੋ। ਇਹ ਹੋਰ ਮਾਡਲ ਆ ਗਿਆ ਜੀ, ਇਹ 2,80,000, 10 ਬਾਈ 10, ਮੇਲਾ ਡਿਸਕਾਊਂਟ 5000 ਇਹਦੇ ਤੇ ਜੀ। ਇਹ 2,80,000 ਰੁਪਈਏ 'ਚ ਤੁਹਾਨੂੰ ਮਿਲ ਜਾਣੀਆਂ ਨੇ ਜੀ। ਵੱਡਾ ਪ੍ਰੋਜੈਕਟ ਸਾਰਾ ਦੇਖੋ।
280, 10 ਬਾਈ 10 ਤੇ 5000।
ਬਈ ਕਿੰਨੇ HP ਦਾ ਟਰੈਕਟਰ ਖਿੱਚੂ ਇਹਨੂੰ?
ਬੜਾ ਹੀ ਖਿੱਚੂ ਇਹਨੂੰ।
ਬੜਾ ਹੀ ਖਿੱਚੂ ਇਹਨੂੰ ਹਨਾ।
10 ਬਾਈ 10 ਨੇ।
ਤੇ ਇੱਧਰ ਆ ਗਈ ਅੱਗੇ ਜੱਗੀ 671, ਇਹ ਹੋਰ ਮਾਡਲ ਆ ਗਿਆ। ਇਹ ਸਿੰਪਲ ਮਾਡਲ ਆ ਗਿਆ ਜੀ। ਲਾਈਟਿੰਗ ਵਗੈਰਾ ਇਹਨਾਂ ਨੇ ਹਰੇਕ ਤੇ ਲਾਈ ਆ। ਇਹ 10 ਬਾਈ 10, ਇਹ 1,55,000 ਦੀਆਂ ਤੁਹਾਨੂੰ ਮਿਲ ਜਾਣੀਆਂ, 2000 ਮੇਲੇ ਕਰਕੇ ਡਿਸਕਾਊਂਟ ਆ।
ਇਹ ਸਿੰਪਲ ਮਾਡਲ ਬਹੁਤ ਹੈਵੀ ਚ ਬਣੀਆਂ ਹੋਈ ਆ। ਇੱਧਰ ਅੱਗੇ ਜੀ ਸਪਰੇਅ ਕਰਨੇ ਵਾਲਾ ਆ, ਸਾਰਾ ਇਹਦਾ ਵਾਟਰ ਲੈਵਲ ਵਾਲਾ ਮੀਟਰ ਆ ਲੱਗਿਆ ਮੂਹਰੇ, ਪ੍ਰੋਜੈਕਟ ਸਾਰਾ ਪ੍ਰੈਸ਼ਰ ਨਾਲ।
2 1.5 1.5 ਕੀਤੀ ਹੋਈ।
2000 ਲੀਟਰ। ਇਹ ਆਹ ਜਿਵੇਂ ਪਾਣੀ ਇਹ ਚ ਪੈਂਦਾ ਹੋਣਾ, ਆਟੋਮੈਟਿਕ ਇੱਧਰ ਨੂੰ ਦੱਸਦਾ ਹੋਊ ਹਨਾ।
ਹਾਂ, ਇਹ ਅੰਦਰਲੇ ਪਾਸੇ ਤੇ ਲੱਗਿਆ ਹੋਊਗਾ।
ਪਾਣੀ ਖਿੱਚੂਗਾ। ਬਹੁਤ ਵਧੀਆ ਪੰਪ ਆਪਾਂ ਨੇ ਵਰਤਿਆ ਹੋਇਆ ਇਹ। ਪੈਪ ਵੀ ਇਕੱਠਾ ਕਰਨੇ ਨੂੰ ਇਹ ਆਪਦੇ ਆਪ ਹੀ ਇਕੱਠਾ ਕਰਦਾ ਵਾ ਪੈਪ।
ਵਧੀਆ ਪੰਪ ਆ ਬਾਈ ਕਹਿੰਦੇ ਆ। ਮਨੀ ਤੋਂ ਪੁੱਛੋ, ਮਨੀ ਦੱਸ ਵੀ ਕਿਵੇਂ ਆ ਪੰਪ ਇਹ?
ਵਧੀਆ ਪੰਪ ਆ ਇਹ, ਆਪਾਂ ਨੇ ਵਰਤਿਆ ਹੋਇਆ ਇਹ।
ਇਹ ਵਰਤਿਆ ਹੋਇਆ ਬਾਈ ਅਸੀਂ, ਇਹ ਵਧੀਆ।
ਹਾਂ, ਪੈਪ ਇਕੱਠਾ ਕਰਨਾ ਸੌਖਾ ਸਾਰਿਆਂ ਨੂੰ ਪਹਿਲਾਂ ਆਪਦੇ ਆਪ ਹੀ ਆਟੋਮੈਟਿਕ ਹੁੰਦਾ ਇਹਦਾ।
ਹਾਂ, ਪਹਿਲਾਂ ਸਭ ਤੋਂ ਦੇਖੋ ਪੈਪ ਇਕੱਠਾ ਕਰਨਾ ਸੌਖਾ। ਆਹ ਗੰਨ ਆ ਗਈ ਇਹਦੀ,
ਗੰਨ ਵੀ ਬਹੁਤ ਵਧੀਆ ਵਾ।
ਯਾਨੀ ਕੁੱਲ ਮਿਲਾ ਕੇ ਵਧੀਆ ਕੁਆਲਿਟੀ ਆ।
ਹਾਂ, ਪੂਰੀ।
2000 ਲੀਟਰ ਦਾ ਤੇ ਵਰਤਿਆ ਹੋਇਆ ਹੈਗਾ,
ਹੂੰ ਹੂੰ
ਪੂਰੀ ਓਕੇ ਕੁਆਲਿਟੀ।
ਹੂੰ।
ਜਗਤ ਸੁੱਖ ਇੰਡਸਟਰੀਜ਼। ਤੇ ਅੱਗੇ ਉਹ ਵੀ ਇਹਨਾਂ ਦਾ ਪੰਪ ਆ ਗਿਆ,
ਇਹਨਾਂ ਦਾ ਦੂਆ ਸਪਰੇਅ ਵਾਲਾ ਪੰਪ ਆ ਗਿਆ ਦੂਏ ਲੋਟ।
ਜਿਹੜੀ ਲੀਹ ਬਣ ਗਈ ਯਾਰ।
ਉਹ ਦੂਜਾ ਸਪਰੇਅ ਵਾਲਾ ਪੰਪ ਆ ਗਿਆ ਇਹਨਾਂ ਦਾ। ਇਹ ਉਹਦੇ ਨਾਲ ਖੁੱਲਦਾ ਨਾ ਇਹ ਪ੍ਰੈਸ਼ਰ ਨਾਲ, ਇਹ ਪ੍ਰੈਸ਼ਰ ਨਾਲ ਖੁੱਲਦਾ ਬਾਈ।
ਹਾਂ ਹਾਂ, ਇਹ ਜਿਵੇਂ ਪ੍ਰੈਸ਼ਰ ਨਾਲ।
ਉਹ ਇਹਨਾਂ ਦੇ ਹੋਰ ਪੰਪ ਆ ਗਏ, ਦਿਖਾਉਂਦੇ ਆ ਬਾਅਦ ਚ ਤੁਹਾਨੂੰ।
ਹੂੰ ਹੂੰ। ਬੜਾ ਪੰਪ ਆ ਗਿਆ, ਕੀੜਾ ਕਹਿ ਦਿੰਦੇ ਨੇ ਜਿਹਨੂੰ।
ਕੀੜਾ ਪੰਜਾਬੀ ਭਾਸ਼ਾ ਚ ਆ ਜਾ, ਉਹ ਕੀੜਾ ਦਿਖਾ ਕੇ ਆਈਏ।
ਹੂੰ।
ਆ ਗਿਆ ਜੀ ਜਿਹਨੂੰ ਪੰਜਾਬੀ ਭਾਸ਼ਾ 'ਚ ਕੀੜਾ ਕਹਿ ਦਿੰਦੇ ਨੇ। ਬੜਾ ਪੰਪ ਇਹਨਾਂ ਦਾ, ਇਹ ਵੀ ਵਧੀਆ ਚੀਜ਼ ਆ ਜਿਨ੍ਹਾਂ ਨੇ ਜ਼ਿਆਦਾ ਉਹ ਕਰਨਾ।
ਹਾਂ। ਜ਼ਿਆਦਾ 400-500 ਕਿੱਲੇ ਵਾਲੇ ਨੂੰ ਫਾਇਦੇ ਚ ਆ ਇਹ।
ਤੇ ਹੋਰ ਅੱਗੇ ਦਿਖਾਉਂਦੇ ਆ ਤੁਹਾਨੂੰ ਹੁਣ। ਇੱਧਰ ਆ ਗਏ ਜੀ ਡਰੋਲੀ ਵਾਲੇ, ਡਰੋਲੀ ਮੋਗਾ। ਸਭ ਤੋਂ ਪਹਿਲਾਂ ਇਹਨਾਂ ਦੀ ਆਲੂ ਵਾਲੀਆਂ ਮਸ਼ੀਨਾਂ ਬਹੁਤ ਮਸ਼ਹੂਰ ਹੋਈ ਆ ਤੀ। ਇਹਨਾਂ ਦੇ ਹੁਣ ਆਟੋਮੈਟਿਕ ਜਿਹੜੀਆਂ ਮਸ਼ੀਨਾਂ ਆ ਗਈਆਂ, ਇਹਨਾਂ ਨੂੰ ਜਾਣਦੇ ਹੀ ਹੋਵੋਗੇ ਤੁਸੀਂ। ਡਰੋਲੀ ਦੀਆਂ ਮਸ਼ੀਨਾਂ ਬਹੁਤ ਮਸ਼ਹੂਰ ਹੋਈ ਆ ਤੀ ਪਹਿਲਾਂ। ਇਹਨਾਂ ਦਾ ਹੋਰ ਸਾਰਾ ਕੁਛ ਆ ਗਏ, ਅਲੱਗ-ਅਲੱਗ ਤਰ੍ਹਾਂ ਦੀਆਂ ਮਸ਼ੀਨਾਂ ਆ ਗਈਆਂ, ਟਾਇਰ ਵਾਲਾ ਮਾਡਲ ਆ ਗਿਆ।
ਇਹ ਜ਼ਿਆਦਾ ਚੜਦਾ ਫਿਰ ਵਧਾ ਦੋ।
ਆ ਵੀ ਆਲੂ ਵਾਲਾ ਡਰੋਲੀ ਮੋਗਾ ਵਾਲਿਆਂ ਦਾ ਆ ਗਿਆ ਜੀ। ਘੈਂਟ ਚੀਜ਼ਾਂ ਨੇ ਇਹਨਾਂ ਦੀਆਂ।
ਪਹਿਲਾ
ਹੁਣ ਇਹ ਉੱਪਰ ਉੱਪਰੇ ਚਾੜ ਦਿੰਦਾ ਨਾਲ।
ਇਹ ਕੀ ਇਹਦਾ ਕੀ ਉਹ ਆ ਵੀਰੇ ਫਾਇਦਾ ਮਤਲਬ?
ਕੰਮ ਘਟਾਤਾ ਇਹਦਾ ਫਾਇਦਾ ਹੀ ਹੈ, ਇਹਦੇ ਚ ਮਿੱਟੀ ਨਹੀਂ ਕੱਢਣੀ ਪੈਣੀ ਆਪਾਂ ਨੂੰ।
ਅੱਛਾ।
ਜਿਹੜੀ ਹੁਣ ਖਾਲੀਆਂ ਆਲੂ ਵਾਲੀਆਂ ਵੱਟਾਂ ਹੋਣਗੀਆਂ ਜਾਂ ਖਾਲ ਹੋਣਗੇ, ਮਿੱਟੀ ਆ ਜਾਂਦੀ ਸੀ।
ਅੱਛਾ, ਉਹ ਆਟੋਮੈਟਿਕ ਇਹ ਆਪਣੇ ਆਪ ਇਹ
ਹੁਣ ਉਹ ਨੱਕੂ ਕੱਢਣ ਦੀ ਲੋੜ ਨਹੀਂ ਪੈਂਦੀ ਇੰਨੀ। ਇਹਦਾ ਇਹ ਫਾਇਦਾ ਹੋ ਗਿਆ, ਲੇਬਰ ਦਾ ਕੰਮ ਘਟ ਗਿਆ।
ਲਗਭਗ ਹਰੇਕ ਹੀ ਚੀਜ਼ ਬਣਾਤੀ ਹੈ ਨਾ ਹਰੇਕ ਹੀ। ਇਹਨਾਂ ਦੀਆਂ ਪਹਿਲਾਂ ਮਸ਼ੀਨਾਂ ਮਸ਼ਹੂਰ ਹੋਈ ਜਾਂਦੀਆਂ ਨਾ, ਟਰੋਲੀ ਵਾਲਿਆਂ ਦੀਆਂ।
ਫੁੱਲ ਮਸ਼ਹੂਰ ਟਰੋਲੀ ਵਾਲਿਆਂ ਦੀ।
ਬਹੁਤ ਇਹਨਾਂ ਦਾ ਨਾਮ ਤੀ,
ਬਹੁਤ ਪੁਰਾਣੇ ਦੀ ਇਹ।
ਬਹੁਤ ਮਸ਼ਹੂਰ ਭਾਈ।
ਵਧੀਆ ਹੁੰਦੀ ਰਹਿਣ ਦੀ।
ਹੁਣ ਇਹਨਾਂ ਨੇ ਇਹ ਵੀ ਟੈਕਨੋਲੋਜੀ ਚ ਆ ਗਏ ਹੁਣ ਸਮੇਂ ਦੇ ਨਾਲ। ਆਹ ਚੀਜ਼ ਦਾ ਬਾਈ ਬਹੁਤ ਫਾਇਦਾ ਕਿਸਾਨਾਂ ਵੀਰਾਂ ਨੂੰ। ਚਲੋ ਅੱਗੇ ਚੱਲਦੇ ਹਾਂ, ਹੁਣ ਅੱਗੇ ਦਿਖਾਉਂਦੇ ਹਾਂ ਤੁਹਾਨੂੰ। ਇਧਰ ਅੱਗੇ ਆ ਗਿਆ ਜੀ spray pump Ratan with electronic gun, price 75,000 ਰੁਪਈਆ। ਸਪਰੇ ਪੰਪ ਆ ਗਿਆ ਜੀ ਇਲੈਕਟ੍ਰੋਨਿਕ ਗਨ ਦੇ ਨਾਲ। ਉਹ ਦੂਏ ਲੋਟ ਚੱਲਦਾ, ਇਹ ਇਲੈਕਟ੍ਰੋਨਿਕ ਗਨ ਆ ਟਰੈਕਟਰ ਵਾਲਾ ਆ। ਇੱਥੇ ਸਾਰਾ ਕੁਝ ਸਿਸਟਮ ਨਾਲ ਚੱਲਣਾ ਜੀ ਇਹ। ਆ ਇਹਦੀ ਆ ਗਈ ਗਨ, 600 ਲੀਟਰ ਕਪੈਸਿਟੀ ਹੈ ਇਹਦੀ। ਤੇ ਅੱਗੇ ਆ ਫੋਰਡ ਤੇ ਬੂਮ ਸਪਰੇਅਰ ਵਿਦ ਟਰੈਕਟਰ ਦੇ ਨਾਲ।
6 ਲੱਖ। Boom spray.
6 lakh ਰੁਪਏ ਦਾ ਟਰੈਕਟਰ ਦੇ ਨਾਲ 6 ਲੱਖ ਚ ਮਿਲ ਜਾਣਾ ਜੀ ਤੁਹਾਨੂੰ ਇਹ ਬੂਮ ਸਪਰੇਅਰ ਦਾ। ਬਹੁਤ ਏਰੀਆ ਕਵਰ ਕਰ ਜਾਂਦਾ ਇਹ ਤਾਂ ਹਨਾ। ਕਿੰਨੀਆਂ ਨੋਜ਼ਲਾਂ ਨੇ ਇਹਦੇ ਇੱਕ ਸਾਈਡ? 13 ਨੋਜ਼ਲਾਂ ਇੱਕ ਸਾਈਡ ਤੇ ਨੇ ਜੀ ਇਹਦੇ, 13 ਦੂਣਾ 26, ਕੁੱਲ 31 ਨੋਜ਼ਲਾਂ ਨੇ ਇਹਦੀਆਂ।
31।
31, 31।
31।
31 ਨੋਜ਼ਲਾਂ ਨੇ ਜੀ ਬੂਮ ਸਪਰੇਅਰ।
15 ਫੁੱਟ ਦਾ ਕਰਦਾ ਹੀ ਹੋਊ ਵੱਧ।
ਇਹਨਾਂ ਦਾ ਕਰਦਾ ਹੀ ਹੋਊ। ਇਹ ਅੱਗੇ ਇੱਧਰ ਆ ਗਿਆ ਜੀ laser and leveller, laser land leveller extend model 8x10 ਦਾ, 3,50,000 ਰੁਪਈਏ ਦਾ। ਸੁਨਾਮਾ ਹੋ ਦਈ।
8 ਫੁੱਟ ਹੈ ਤਾਂ 10 ਫੁੱਟ ਬਣ ਜੂਗਾ, ਜੇ 9 ਫੁੱਟ ਲੱਗਿਆ 10 ਫੁੱਟ ਬਣ ਜੂਗਾ। ਹਾਂਜੀ, ਇਹ ਲੱਗਿਆ ਹੈ ਡਿਸਟ੍ਰੀਬਿਊਟਰ ਲੱਗਿਆ ਹੋਇਆ ਪ੍ਰੈਸ਼ਰ ਨਾਲ। ਇਹ ਇੱਕ ਸਾਈਡ ਲਾਉਣੀ, ਇੱਕ ਸਾਈਡ, ਇਹ ਦੋਨੋਂ ਬੰਨੇ ਨਹੀਂ ਕਰਨੀ ਤਾਂ ਬੰਦ ਕਰ।
ਆਪਣੇ
ਦੱਸਿਓ ਬਾਬਾ ਜੀ ਇਹਦੇ ਬਾਰੇ, ਇਹਦੇ ਬਾਰੇ ਮਾੜੀ ਜਾਣਕਾਰੀ ਦੇ ਦਿਓ ਜੀ।
ਇਹ ਰਤਨ ਕੰਪਨੀ ਐਗਰੋ ਨਾਭਾ।
ਠੀਕ ਹੈ ਜੀ।
ਕੰਪਨੀ ਦਾ ਇਹ ਹੈ ਵੀ ਜਿਹੜਾ ਇਹਦਾ ਪੇਂਟ ਹੈ, ਸੀਡੀ ਪੇਂਟ ਹੈ, ਗੱਡੀ ਵਾਲਾ ਪੇਂਟ ਹੈ।
ਹਾਂਜੀ।
ਕੰਪਨੀ ਦੇ ਟਾਇਰ ਨੇ, ਗੁਡੀਅਰ ਦੇ ਟਾਇਰ ਹੈ, ਗਰੰਟੀ ਹੈ।
ਠੀਕ ਹੈ ਜੀ।
ਸਿਸਟਮ ਹੈ, USA ਹੈ, 1 ਸਾਲ ਦੀ ਗਰੰਟੀ ਹੈ।
1 ਸਾਲ ਦੀ ਗਾਰੰਟੀ ਹੈ ਜੀ।
ਹਾਂਜੀ ਹਾਂਜੀ ਹਾਂਜੀ।
3,50,000 ਇਹਦਾ ਰੇਟ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ, ਯਾਨੀ ਪੂਰਾ
ਲੇਕਿਨ ਇਹ 1 ਫੁੱਟ ਫੁੱਟ ਸਾਈਡਾਂ ਤੋਂ ਨਿਕਲ ਰਿਹਾ।
8 ਫੁੱਟ ਦਾ ਵਾ।
ਅੱਛਾ ਜੀ।
8 ਦਾ 8 ਦਾ 10 ਬਣ ਜੂ, 9 ਦਾ 11 ਬਣ ਜੂ।
ਐਕਸਟੈਂਡ।
ਐਕਸਟੈਂਡ ਮਾਡਲ ਹੈ ਜੀ।
ਐਕਸਟੈਂਡ ਮਾਡਲ ਹੈ ਜੀ।
ਐਕਸਟੈਂਡ ਮਾਡਲ ਲਿਖਿਆ।
ਹੂੰ ਹੂੰ ਹੂੰ
ਆਪਣੇ ਖੰਨੇ ਏਰੀਆ ਦੇ ਵਿੱਚ ਸਾਰਿਆਂ ਨਾਲੋਂ ਵੱਧ ਇਹੀ ਕੰਪਨੀ
ਉਹ ਸਾਈਡ ਤੇ ਹੋ ਜਾਂਦਾ। ਖੰਨਾ ਏਰੀਆ ਬਾਈ ਸਾਡਾ, ਸਾਡੇ ਏਰੀਆ 'ਚ ਯਾਨੀ ਸਭ ਤੋਂ ਜ਼ਿਆਦਾ ਇਹੀ ਕੰਪਨੀ ਦੇ ਚੱਲ ਰਹੇ ਨੇ, ਪੂਰਾ ਹੈਵੀ ਚ ਨੇ। ਰਤਨ ਐਗਰੋਟੈਕ, 3,50,000 ਰੇਟ ਆ, ਐਕਸਟੈਂਡ ਮਾਡਲ ਆ। ਸਾਈਡਾਂ ਤੇ ਨੂੰ ਇਹ ਨਿਕਲ ਜਾਂਦਾ ਫੁੱਟ ਫੁੱਟ, ਆਹ ਦੇਖ ਸਕਦੇ ਹੋ ਤੁਸੀਂ, ਉੱਥੋਂ ਸਾਈਡ ਤੋਂ ਫੁੱਟ ਨਿਕਲ ਜਾਂਦਾ।
ਪਿੱਛੇ ਡਿਸਟ੍ਰੀਬਿਊਟਰ
ਆਹ ਦੇਖ ਸਕਦੇ ਹੋ, ਸਾਈਡ ਤੇ ਨੂੰ ਇਹਨੇ ਐਕਸਟੈਂਡ ਹੋ ਜਾਣਾ ਦੋਨਾਂ ਸਾਈਡਾਂ ਤੇ ਨੂੰ। ਤੇ ਅੱਗੇ ਚੱਲਦੇ ਹਾਂ। ਇੱਧਰ ਅੱਗੇ ਆ ਗਏ ਜੀ ਬਸੰਤ ਵਾਲੇ, ਇਹਨਾਂ ਦਾ ਵੀ ਆਲੂ ਵਾਲੀ ਆ ਸਾਰੀ ਆ, ਪਟਾਟੋ ਪਲੈਂਟਰ ਵਗੈਰਾ ਮਸ਼ੀਨਾਂ ਸਾਰੀਆਂ ਆ। ਮਾਡਲ ਨੰਬਰ ਇਹਨਾਂ ਦੇ ਅਲੱਗ-ਅਲੱਗ। ਇਹ ਤੁਹਾਨੂੰ ਆਪਾਂ ਪਹਿਲਾਂ ਦਿਖਾ ਵੀ ਦਿੱਤੀ ਆ ਮਸ਼ੀਨਾਂ ਹੋਰ ਕੰਪਨੀ ਦੀਆਂ ਆ। ਪਟਾਟੋ ਪਲੈਂਟਰ ਇਹਨਾਂ ਦੇ ਉਸੇ ਤਰ੍ਹਾਂ ਦੇ। ਤੇ ਇੱਧਰ ਆ ਗਏ, ਅਲੱਗ-ਅਲੱਗ ਮਾਡਲ, ਅਲੱਗ-ਅਲੱਗ ਰੇਟ ਨੇ ਇਹਨਾਂ ਦੇ। ਇਹ ਤੁਹਾਨੂੰ ਹੁਣ ਜ਼ਿਆਦਾ ਨਹੀਂ ਦਿਖਾਵਾਂਗੇ, ਇਹ ਬਹੁਤ ਤੁਹਾਨੂੰ ਪਹਿਲਾਂ ਹੀ ਦਿਖਾਤੀ ਅਸੀਂ। ਇੱਧਰ ਅੱਗੇ ਆ ਗਏ ਜੀ ਗਿੱਲ ਅਜਨੇਰ ਵਾਲੇ।
ਜਨੇਰ ਵਾਲਾ ਦੇ ਆ ਗਏ।
11 ਬਾਈ 15, 11 15, ਹਾਂ।
ਟਾਇਰ ਵਾਲਾ ਨਾ, ਹਾਂ, ਫੁੱਲ ਦਾ।
Simple tyre, 68,000 rate.
68,000 rate ਆ।
ਸਿੰਪਲ ਟਾਇਰਾਂ ਦੇ ਨਾਲ, ਜੇ ਗੁੱਡੀ ਵਾਲੇ ਟਾਇਰ ਲੈਣੇ ਨੇ ਤਾਂ ਭਾਈ 1000 ਰੁਪਈਆ ਮਹਿੰਗਾ ਆ। ਤੁਸੀਂ ਕੁਆਲਿਟੀ ਦੇਖ ਸਕਦੇ ਹੋ, ਇਹ ਗੁੱਡੀ ਵਾਲੇ ਟਾਇਰ ਵਾਲਾ।
ਪਲਾਉ ਹੋਰ ਹੈ ਨਾ।
ਹਾਂ।
ਜਾਂ ਟਾਇਰਾਂ ਦੀ ਵੀ ਹੋਈ ਸੈਟਿੰਗ।
ਹਾਂ, ਇੱਥੋਂ ਟਾਇਰਾਂ ਦੀ ਸੈਟਿੰਗ ਨਾਲ ਆ। 11 15।
11 15।
ਹਾਂ, 3 ਕੁਆਂਟਲ 75 ਕਿਲੋ weight, 59,500 ਰੁਪਈਆ ਰੇਟ ਆ ਜੀ ਇਹਦਾ। ਫਟਾਫਟ ਤੁਹਾਨੂੰ ਦਿਖਾਉਂਦੇ ਹਾਂ ਹੁਣ। ਆ 13 17 ਆ ਗਈ।
13 ਗੁਣਾ 17 ਹਨਾ।
ਲਗਭਗ 80,000 ਰੇਟ ਆ, 4 ਕੁਆਂਟਲ 75 ਕਿਲੋ ਤੱਕ ਦਾ weight ਆ। ਨਾਲ ਆ ਗਏ ਇਹਦੇ ਵੀ ਟਾਇਰ। ਇੱਧਰ 11 13 ਵਾਲੇ ਆ ਗਏ ਜੀ ਫਿਰ, 55,500 ਰੁਪਈਆ ਰੇਟ ਆ ਇਹ। 11 ਬਾਈ 13, 55,500। ਤੇ ਅੱਗੇ ਉਹੀ ਸੇਮ ਮਾਡਲ, ਅਲੱਗ-ਅਲੱਗ ਸੇਮ ਮਾਡਲ ਵੀ ਖੜੇ ਨੇ।
ਆ ਇਹਨਾਂ ਦੀ ਲੁੱਕ ਜੀ ਵਧੀਆ ਬਣਾਈ ਹੋਈ ਆ ਉੱਪਰਲੀ ਸਾਈਡ ਦੇ ਕੋਲ।
ਹਾਂ।
ਖੰਭ ਲਾ ਕੇ ਐ ਤੋਤੇ ਬਣਾਏ ਪਏ ਨੇ। ਇਹ ਕਿਹੜੇ ਨੇ?
ਆ ਵੀ 59,500 ਸੇਮ ਮਾਡਲ ਆ। 50,500। ਇਹ ਕਿਹੜੇ ਨੇ? 13। ਇਹ ਫੋਲਡਿੰਗ ਵਾਲੇ ਨਹੀਂ, ਇਹ ਭਾਈ ਫਿਕਸ ਵਾਲੇ ਨੇ। 50,500 ਰੇਟ ਇਹਨਾਂ ਦਾ।
ਅੱਗੇ ਆਹ ਟੈਂਕੀ ਆ ਗਈ, ਡੀਜ਼ਲ ਟੈਂਕੀ ਗਿੱਲ ਅਜਨੇਰ ਵਾਲਿਆਂ ਦੀ। ਆ ਹੋਰ ਮਸ਼ੀਨਰੀ ਆ ਗਈ ਆਲੂ ਵਾਲੀ, ਗੱਟਾ ਪਾਉਣ ਲਈ ਜਿੰਦਰਾ, 35,000 ਰੁਪਈਆ ਰੇਟ, 7 ਫੁੱਟ। ਅੱਗੇ ਚੱਲਦੇ ਹਾਂ।